ਆਓ ਇੱਕ ਵਾਰ ਸਮੁੱਚੇ ਰੂਪ ਅੰਦਰ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੁਲਾਈ 1745 ਲਾਹੌਰ ਦਾ ਗਵਰਨਰ ਖਾਨ ਬਹਾਦਰ ਜ਼ਕਰੀਆ ਖਾਂ ਭਾਈ ਤਾਰੂ ਸਿੰਘ ਸਾਹਿਬ ਦੇ ਬਚਨਾਂ ਦੇ ਨਾਲ ਜੁੱਤੀਆਂ ਦੀ ਮਾਰ ਖਾਂਦਾ ਨਰਕਾਂ ਦੇ ਰਾਹ ਨੂੰ ਤੁਰ ਪਿਆ। ਕੇਸਾਂ ਦੀ ਬੇਅਦਬੀ ਕਰਨਾ ਚਾਹੁੰਦਾ ਹੈ, ਲੇਕਿਨ ਸਿੰਘ ਸਾਹਿਬ ਭਾਈ ਤਾਰੂ ਸਿੰਘ ਸਾਹਿਬ ਜੀ ਨੇ ਆਖਿਆ, ਜ਼ਕਰੀਆ ਖਾਂ, ਕੇਸ ਮੇਰੇ ਨਹੀਂ, ਮੇਰੇ ਗੁਰੂ ਦੀ ਮੋਹਰ ਨੇ, ਇਹਨਾਂ ਵਾਸਤੇ ਅਪਮਾਨਕ ਸ਼ਬਦ ਵਰਤੇਗਾ, ਖਾਲਸਾ ਜੁੱਤੀਆਂ ਮਾਰ ਕੇ ਨਰਕਾਂ 'ਚ ਛੱਡ ਕੇ ਆਵੇਗਾ। ਬਚਨ ਅਟਲ ਹੋ ਗਏ, ਪਿਸ਼ਾਬ ਦਾ ਬੰਨ ਪਿਆ, ਖਾਲਸੇ ਦੇ ਸ਼ਰਨ ਵਿੱਚ ਜਾ ਕੇ ਫਰਿਆਦੀ ਹੋਇਆ ਜ਼ਕਰੀਆ ਖਾਂ ਵੱਲੋਂ ਭਾਈ ਸ਼ਬੇਗ ਸਿੰਘ। ਉਹਨਾਂ ਆਖਿਆ, ਜੋ ਇਹਨੇ ਕਤਲੇਆਮ ਸਿੰਘਾਂ ਦੀ ਕੀਤੀ, ਜੋ ਪਾਪ ਤੇ ਅਤਿਆਚਾਰ ਜ਼ਕਰੀਆ ਖਾਨ ਨੇ ਕੀਤੇ ਨੇ, ਮੁਆਫੀ ਦੇ ਯੋਗਤਾ ਨਹੀਂ, ਪਰ ਯਾਦ ਰੱਖੋ ਖਾਲਸੇ ਪੰਥ ਦਾ ਸਿਧਾਂਤ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਸਵਾਲੀ ਬਣ ਕੇ ਗੁਰੂ ਨਾਨਕ ਦੇ ਘਰ ਵਿੱਚ ਆਇਆ, ਉਹਨੂੰ ਖੈਰ ਪੈਂਦੀ ਹੈ। ਸ਼ਾਇਰ ਕਹਿੰਦਾ, ਸਿਰ ਦੇ ਕੇ ਕਰੀਏ ਸਵਾਲ ਪੂਰਾ, ਦਰ ਆਏ ਸਵਾਲੀ ਨੂੰ ਮੋੜੀਏ ਨਾ, ਪੱਥਰ ਲੱਖ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ, ਡੁੱਬ ਕੇ ਆਪਣੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ, ਹੱਥੀਂ ਆਪਣੀ ਸਭ ਕੁਝ ਵਾਰ ਦਈਏ, ਪਰ ਜਿਹਦੀ ਬਾਂਹ ਫੜੀਏ ਫਿਰ ਛੋੜੀਏ ਨਾ। ਆਖਰਕਾਰ ਬਚਨ ਹੋ ਗਿਆ, ਭਾਈ ਤਾਰੂ ਸਿੰਘ ਸਾਹਿਬ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜੇ, ਇਹਨੂੰ ਆਰਾਮ ਮਿਲੇਗਾ, ਪਿਸ਼ਾਬ ਦਾ ਬੰਨ ਟੁੱਟੇਗਾ। ਆਖਰਕਾਰ ਜੁੱਤੀਆਂ ਦੀ ਮਾਰ ਖਾਂਦਾ ਪਾਪੀ ਮਰ ਗਿਆ। ਇਹਦੀ ਮੌਤ ਤੋਂ ਬਾਅਦ ਭਾਈ ਤਾਰੂ ਸਿੰਘ ਸਾਹਿਬ ਜੀ ਸ਼ਹੀਦੀ ਜਾਮ ਪੀ ਗਏ। ਜ਼ਕਰੀਆ ਖਾਨ ਦੇ ਤਿੰਨ ਪੁੱਤ ਨੇ। ਯਹੀਆ ਖਾਨ, ਯਾਦ ਰੱਖੋ, ਇਹਦਾ ਭਰਾ ਅਯਾਤੁੱਲਾ ਖਾਂ, ਜਿਸ ਨੂੰ ਸ਼ਾਹ ਨਵਾਜ਼ ਖਾਂ ਹਿਜਬਰ ਜੰਗ ਦਾ ਖਿਤਾਬ ਦਿੱਤਾ ਹੋਇਆ। ਤੀਸਰਾ ਭਰਾ ਹੈ ਮੀਰ ਬਾਕੀ। ਜ਼ਕਰੀਆ ਖਾਂ ਮਰਿਆ, ਕਹਿੰਦੇ ਇਹਨਾਂ ਦਾ ਮਾਮਾ ਹੈ ਕਮਰੋਦੀਨ ਖਾਂ, ਇਹ ਦਿੱਲੀ ਦੇ ਬਾਦਸ਼ਾਹ ਦਾ ਵਜ਼ੀਰ ਹੈ। ਕਹਿੰਦੇ ਨੇ ਕਿ ਸ਼ਾਹ ਨਵਾਜ਼ ਦੇ ਕੋਲ ਮੁਲਤਾਨ ਦੀ ਸੂਬੇਦਾਰੀ ਹੈ। ਕਹਿੰਦੇ ਨੇ ਕਿ ਮਾਮੇ ਦੇ ਗੱਲ ਮੰਨ ਕੇ, ਕਿਉਂਕਿ ਮਾਮਾ ਸਹੁਰਾ ਵੀ ਲੱਗਦਾ ਹੈ, ਕਮਰੋਦੀਨ ਦੀ ਧੀ ਆਪਣੇ ਭਣੇਵੇਂ ਯਹੀਆ ਖਾਨ ਦੇ ਨਾਲ ਇਹਨੇ ਵਿਆਹੀ ਹੋਈ ਹੈ, ਇਹ ਜਵਾਈ ਹੈ ਵਜ਼ੀਰ ਦਾ। ਵਜ਼ੀਰ ਦੀ ਚੁੱਕਣਾ ਵਿੱਚ ਆ ਕੇ ਇਹਨੇ ਲਾਹੌਰ ਉੱਤੇ ਕਬਜ਼ਾ ਕਰ ਲਿਆ। ਸ਼ਾਹ ਨਵਾਜ਼ ਖਾਨ ਮੁਲਤਾਨ ਤੋਂ ਚੜ੍ਹਿਆ, ਸਿਆਣੇ ਬੰਦਿਆਂ ਨੇ ਵਿੱਚ ਪੈ ਕੇ ਦੋਵਾਂ ਭਰਾਵਾਂ ਵਿੱਚ ਸੁਲ੍ਹਾ ਸਫਾਈ ਕਰਵਾ ਦਿੱਤੀ। ਕਮਰੋਦੀਨ ਨੇ ਆਪਣੇ ਅਸਰ ਰਸੂਖ ਨਾਲ ਯਹੀਆ ਖਾਨ ਨੂੰ ਲਾਹੌਰ ਦੀ ਗਵਰਨਰੀ ਦਵਾ ਦਿੱਤੀ। ਯਹੀਆ ਖਾਨ ਬਣਿਆ ਲਾਹੌਰ ਦਾ ਗਵਰਨਰ। ਦਿਨ ਕੁਝ ਸੁਖਾਲੇ, ਗੁਰੂ ਕੇ ਖਾਲਸੇ ਨੇ ਵੀ ਯਾਦ ਰੱਖੋ ਇਲਾਕੇ ਅੰਦਰ ਦਰਸ਼ਨ ਦੇਣੇ ਸ਼ੁਰੂ ਕੀਤੇ ਨੇ। ਕਹਿੰਦੇ ਨੇ ਕਿ ਅੱਜ ਵਕਤ ਹੈ ਫਰਵਰੀ ਮਾਰਚ ਦੇ ਅਖੀਰ ਦਾ, ਸੰਧਿਆ ਦਾ ਵਕਤ ਹੈ, ਸੂਰਜ ਡੁੱਬਦਾ ਜਾ ਰਿਹਾ ਹੈ। ਮੋਚੀ ਦਰਵਾਜ਼ਿਓਂ ਗੁਰੂ ਕੇ ਕੁਝ ਸਿੰਘ ਆਪਣਾ ਰੂਪ ਵਟਾ ਕੇ ਲਾਹੌਰ ਦੀ ਧਰਤੀ ਤੇ ਦਾਖਲ ਹੋਏ। ਕਹਿੰਦੇ ਨੇ ਕਿ ਦਾਖਲ ਹੋਏ, ਦੁਕਾਨਦਾਰ, ਵਪਾਰੀ ਲੋਕ ਆਪਣੀਆਂ ਦੁਕਾਨਾਂ ਵਧਾਉਣ ਦੀ ਤਿਆਰੀ ਕਰ ਰਹੇ ਨੇ, ਘਰਾਂ ਅੰਦਰ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੂਰਜ ਡੁੱਬਦਾ ਜਾ ਰਿਹਾ, ਸ਼ਾਮਾਂ ਦਾ ਵਕਤ। ਗੁਰੂ ਕੇ ਖਾਲਸੇ ਨੇ ਕਰਕੇ ਹੱਲਾ ਲਾਹੌਰ ਦੀ ਧਰਤੀ ਉੱਤੇ ਇਹਨਾਂ ਅਮੀਰ ਜਾਦਿਆਂ ਦੇ ਘਰ ਲੁੱਟ ਕੇ, ਦੁਕਾਨਾਂ ਲੁੱਟ ਕੇ, ਗੁਰੂ ਘਰ ਦੇ ਵਿਰੋਧੀ ਤੇ ਦੁਸ਼ਮਣ ਕਾਜੀ ਮਲਾਣਿਆਂ ਨੂੰ ਸਜਾਏ ਮੌਤ ਦੇ ਕੇ ਉਹਨਾਂ ਨੇ ਆਪਣੇ ਆਪ ਨੂੰ ਰਾਵੀ ਦੇ ਝੱਲਾਂ ਵਿੱਚ ਅਲੋਪ ਕਰ ਲਿਆ। ਯਹੀਆ ਖਾਂ ਨਵਾਂ ਨਵਾਂ ਲਾਹੌਰ ਦਾ ਗਵਰਨਰ ਬਣਿਆ ਹੋਇਆ, ਜਦੋਂ ਇਹਦੇ ਨਵੇਂ ਨਵੇਂ ਗਵਰਨਰੀ ਰਾਜ ਅੰਦਰ ਇਹਦੇ ਆਪਣੇ ਘਰ ਵਿੱਚ ਗੁਰੂ ਕੇ ਸਿੰਘਾਂ ਨੇ ਆ ਕੇ ਦਿੱਤੀ ਹੈ ਦਸਤਕ, ਇਹਦੇ ਕੋਲੋਂ ਇਹ ਗੱਲ ਬਰਦਾਸ਼ਤ ਨਾ ਹੋਈ। ਉਸੇ ਵਕਤ ਆਪਣੇ ਦੀਵਾਨ ਲਖਪਤ ਰਾਏ ਨੂੰ ਬੁਲਾ ਕੇ ਯਹੀਆ ਖਾਂ ਵੱਲੋਂ ਇੱਕ ਨਵੇਂ ਸਿਰੇ ਉੱਤੋਂ ਖਾਲਸੇ ਦੀ ਕਤਲੇਆਮ ਦਾ ਐਲਾਨ ਹੈ ਇਹੋ ਕੀਤਾ ਗਿਆ।
ਯਹੀਆ ਖਾਨ ਹੋਇਆ ਹੋ, ਯਹੀਆ ਖਾਨ ਹੋਇਆ ਸੂਬੇਦਾਰ ਦਾ ਲਾਹੌਰ ਦਾ ਤਾਂ ਯਹੀਆ ਖਾਨ ਹੋਇਆ।
ਯਹੀਆ ਖਾਨ ਹੋਇਆ ਸੂਬੇਦਾਰ ਦਾ ਲਾਹੌਰ ਦਾ ਤਾਂ ਖਾਲਸੇ ਦਾ ਨਾਮ ਹੋ, ਖਾਲਸੇ ਦਾ ਨਾਮ ਕਹਿੰਦਾ ਦੇਸ਼ ਚੋਂ ਮਟਾ ਦਿਓ, ਯਹੀਆ ਖਾਨ ਹੋਇਆ।
ਅੱਗੇ ਮੇਰੇ, ਅੱਗੇ ਮੇਰੇ ਵੱਡੇ, ਅੱਗੇ ਮੇਰੇ ਵੱਡੇ, ਅੱਗੇ ਮੇਰੇ ਵੱਡੇ ਕਰ ਸਕੇ ਨਾ ਜੋ ਅੱਜ ਤੱਕ, ਤੇ ਉਹ ਅਣਹੋਣੀ ਹੁਣ ਕਰਕੇ ਵਿਖਾ ਦਿਓ। ਸਿੰਘ ਵੀ ਗੁਰੂ ਦੇ ਕਦੇ ਹੁੰਦੇ ਸੀ ਪੰਜਾਬ ਵਿੱਚ, ਦੇਸ਼ ਵਾਸੀਆਂ ਦੇ ਇਹ ਦਿਲੋਂ ਹੀ ਭੁਲਾ ਦਿਓ।
ਅੱਗੇ ਮੇਰੇ ਵੱਡੇ ਕਰ ਸਕੇ ਨਾ ਜੋ ਅੱਜ ਤੀਕ, ਅੱਗੇ ਮੇਰੇ ਵੱਡੇ ਕਰ ਸਕੇ ਨਾ ਜੋ ਅੱਜ ਤੀਕ, ਉਹ ਅਨਹੋਣੀ ਹੋ, ਉਹ ਅਨਹੋਣੀ ਹੁਣ ਕਰਕੇ ਵਿਖਾ ਦਿਓ, ਯਹੀਆ ਖਾਨ ਹੋਇਆ।
ਸਿੰਘ ਵੀ ਗੁਰੂ ਦੇ ਕਦੇ ਹੁੰਦੇ ਸੀ ਪੰਜਾਬ ਵਿੱਚ, ਸਿੰਘ ਵੀ ਗੁਰੂ ਦੇ ਕਦੇ ਹੁੰਦੇ ਸੀ ਪੰਜਾਬ ਵਿੱਚ।
ਦੇਸ਼ ਵਾਸੀਆਂ ਦੇ ਹੋ, ਦੇਸ਼ ਵਾਸੀਆਂ ਦੇ ਇਹ ਦਿਲੋਂ ਹੀ ਮਟਾ ਦਿਓ, ਯਹੀਆ ਖਾਨ ਹੋਇਆ।
ਜੰਨਤ ਦੇ ਵਿੱਚੋਂ ਅੱਲਾ ਕੱਢਿਆ ਸ਼ੈਤਾਨ ਜਿਵੇਂ, ਜੰਨਤ ਦੇ ਵਿੱਚੋਂ ਅੱਲਾ ਕੱਢਿਆ ਸ਼ੈਤਾਨ ਜਿਵੇਂ, ਮੋਮਨਾਂ ਦੇ ਰਾਜ ਹੋ, ਮੋਮਨਾਂ ਦੇ ਰਾਜ ਵਿੱਚੋਂ ਕੁਫਰ ਉਡਾ ਦਿਓ, ਯਹੀਆ ਖਾਨ ਹੋਇਆ ਸੂਬੇਦਾਰ ਜਾਂ ਲਾਹੌਰ ਦਾ ਤਾਂ ਯਹੀਆ ਖਾਨ ਹੋਇਆ।
ਹੋ ਹੋ।